ਬਠਿੰਡਾ ਦੇ ਵਸਨੀਕ ਆ ਜੀ। ਇਹ ਬਾਈ ਸਾਡੇ ਜੋਧਪੁਰ ਦੇ ਆ ਵਸਨੀਕ ਜੀ। ਇਹ ਅਸੀਂ ਉਹ ਪਰਿਵਾਰ ਆ ਜਿਨ੍ਹਾਂ ਦੀ ਇਹ 848 ਏਕੜ ਜ਼ਮੀਨ ਲੈਂਡ ਪੂਲਿੰਗ ਵਿੱਚ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ। ਜਦੋਂ ਅਸੀਂ ਨੋਟੀਫਿਕੇਸ਼ਨ ਜਾਰੀ ਤੇ ਅਖਬਾਰਾਂ 'ਚ ਪੜ੍ਹਿਆ ਤਾਂ ਸਾਡੇ ਨੋਟੀਫਿਕੇਸ਼ਨ ਵੇਖ ਕੇ ਹੋਸ਼ ਉੱਡ ਗਏ ਵੀ ਸਾਨੂੰ ਸਰਕਾਰ ਬਿਨਾਂ ਪੈਸਿਆਂ ਤੋਂ ਸਾਡੇ ਘਰ-ਬਾਰ ਲਏ, ਸਾਡੀਆਂ ਜ਼ਮੀਨਾਂ ਲਏ, ਸਾਨੂੰ ਬੇਦਖਲ ਕਰ ਰਹੀ ਆ। ਅਸੀਂ ਪੂਰੇ ਸਦਮੇ 'ਚ ਪਹੁੰਚ ਗਏ ਸੀਗੇ। ਫਿਰ ਅਸੀਂ ਸਕੀਮ ਕੀਤੀ ਸਾਰੇ ਪਰਿਵਾਰਾਂ ਨੇ ਇਕੱਠੇ ਹੋ ਕੇ ਵੀ ਆਪਾਂ ਕੁਛ ਕਰੀਏ, ਤਾਂ ਅਸੀਂ ਸਾਡੇ ਇਲਾਕੇ ਦੇ ਸਰਦਾਰ ਬਬਲੀ ਢਿੱਲੋਂ ਜੀ, ਅਸੀਂ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਸਾਨੂੰ ਬਾਦਲ ਸਾਹਿਬ ਨਾਲ ਮਿਲਾਇਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ। ਉਹਨਾਂ ਸਾਨੂੰ ਸੁਖਬੀਰ ਸਿੰਘ ਬਾਦਲ ਜੀ ਨੇ ਹੌਸਲਾ ਦਿੱਤਾ ਵੀ ਤੁਹਾਡੀ ਇੱਕ ਵੀ ਇੰਚ ਜ਼ਮੀਨ ਅਕਾਲੀ ਦਲ ਹੁੰਦੇ ਹੋਏ ਕੋਈ ਵੀ ਤੁਹਾਤੋਂ ਲੈ ਨਹੀਂ ਸਕਦਾ ਤੁਹਾਡੀ ਰਜ਼ਾਮੰਦੀ ਤੋਂ ਬਿਨਾਂ, ਤੇ ਤੁਸੀਂ ਤਕੜੇ ਹੋ ਜਾਓ, ਦਿਲ ਨਾ ਸਿੱਟੋ, ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਆ, ਮਜ਼ਬੂਤ ਚਟਾਨ ਵਾਂਗ ਖੜੂਗਾ ਤੇ ਤੁਸੀਂ ਧਰਨੇ ਲਾਉਣ ਵਾਸਤੇ ਤਿਆਰ ਹੋ ਜਾਓ। ਉਹਨਾਂ ਸਾਨੂੰ ਪ੍ਰੋਗਰਾਮ ਦਿੱਤਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਤੇ ਬਠਿੰਡੇ ਬਹੁਤ ਵੱਡਾ ਧਰਨਾ ਲਵਾਇਆ। ਸਾਨੂੰ ਸੱਦ ਕੇ ਦਿਖਾਇਆ ਉਹਨਾਂ ਨੇ ਵੀ ਆ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ ਤੁਹਾਡੀ ਜ਼ਮੀਨ ਦੀ ਲੜਾਈ ਲੜਨ ਦੀ ਖਾਤਰ ਤਿਆਰ ਬਰ ਤਿਆਰ ਖੜਾ, ਤੁਸੀਂ ਦਿਲ ਨਾ ਸਿੱਟੋ, ਅਸੀਂ ਤੁਹਾਡੇ ਨਾਲ ਆ।
ਇਹ ਜੀ ਕਿੰਨੀ ਕੁ ਜ਼ਮੀਨ ਹੈ?
ਹੈ?
ਕਿੰਨੀ ਕੁ ਜ਼ਮੀਨ ਹੈਗੀ ਤੁਹਾਡੀ ਜੇ ਗੱਲ ਕੀਤੀ ਜਾਵੇ?
ਮੇਰੀ 5 ਏਕੜ ਜ਼ਮੀਨ ਆ ਜੀ, ਜਿਹੜੀ ਸਾਰੀ ਆ ਗਈ ਸੀਗੀ ਤੇ 700 ਗਜ 'ਚ ਮੇਰਾ ਮਕਾਨ ਸੀ, ਮਕਾਨ ਆ ਗਿਆ ਸੀ ਜਿਹੜਾ ਕਿ ਆਬਾਦੀ 'ਚ ਅਨੂਪ ਨਗਰ 'ਚ ਆ ਜੀ।
ਹੋਰ ਕਿੰਨੇ ਕੁ ਹੋਰ ਲੋਕ ਨੇ ਤੁਹਾਡੇ ਨਾਲ ਜਿੰਨੇ?
ਆਹ ਸਾਡੇ ਸਾਰੇ ਪਰਿਵਾਰ ਹੀ ਆ ਜੀ।
ਕੋਈ ਪਿੰਡ ਦੇ ਹੋ?
ਨਹੀਂ ਜੀ, ਅਸੀਂ ਪੱਤੀ ਝੁੱਟੀ ਤੇ ਨਰੂਆਣਾ ਤੇ ਜੋਧਪੁਰ ਤੋਂ ਸਾਡੇ ਤੋਂ ਤਿੰਨ ਪਟਵਾਰ ਕਰਨੇ ਪੈਂਦੇ ਆ, ਤਿੰਨ ਪਟਵਾਰ ਨੇ ਜੀ।
ਕਿੰਨੀ ਜ਼ਮੀਨ ਸੀ ਆਪਣੀ ਬਠਿੰਡੇ ਦੀ ਆਈ?
848 ਏਕੜ ਜੀ, ਜਿਹਦੇ ਚੋਂ ਕਾਫੀ ਆਬਾਦੀ ਵਾਲੀ ਸੀ, ਆਬਾਦ ਹੋਈ ਹੋਈ ਆ, ਸੀਵਰ ਪਿਆ ਸੀ, ਵਾਟਰ ਸਪਲਾਈ ਪਈ ਆ, ਮਕਾਨ ਬਣੇ ਹੋਏ ਸੀ ਸਾਡੇ।
ਹੁਣ ਵਾਪਸ?
ਹਾਂਜੀ, ਹੁਣ ਡੀ ਨੋਟੀਫਾਈ ਕਰਤਾ ਸਰਕਾਰ ਨੇ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦਿਲੋਂ ਧੰਨਵਾਦ ਕਰਦੇ ਹਾਂ, ਪੂਰੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ, ਜਿਨ੍ਹਾਂ ਨੇ ਸਾਡੀ ਇਸ ਜ਼ਮੀਨ ਨੂੰ ਬਚਾਉਣ ਦੀ ਖਾਤਰ ਦਿਨ ਰਾਤ ਇੱਕ ਕਰ ਦਿੱਤਾ।
ਵੈਸੇ ਤਾਂ ਸਾਰੀ ਗੱਲ ਹੈ ਜਿਹੜੀ ਮਲੂਕਾ ਸਾਹਿਬ ਨੇ ਵਿਸਥਾਰ ਸਹਿਤ ਦੱਸ ਹੀ ਦਿੱਤੀ ਹੈ, ਪਰ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਪੰਜਾਬੀਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ। ਜਿਹੜੀ ਇਹ ਆਕੜ ਵਾਲੀ ਸਰਕਾਰ ਸੀ, ਇਹ ਆਕੜ ਭੰਨਣ ਦਾ ਕੰਮ ਪੰਜਾਬੀਆਂ ਨੇ ਕੀਤਾ ਹੈ, ਜਿਹਦੇ ਬਾਬਤ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਰੱਦ ਹੋਈ ਹੈ। ਹੁਣ ਵੀ ਜਿਹੜੀਆਂ ਗੱਲਾਂ ਕਰ ਰਹੇ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਦੇਣਾ ਚਾਹੁੰਦਾ ਵੀ ਇਹ ਕੁਝ ਚੀਜ਼ਾਂ ਫੇਰ ਇਹ ਕਿਸਾਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਲੈਂਡ ਪੂਲਿੰਗ ਪਾਲਿਸੀ ਦੇ ਮਾਧਿਅਮ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਵਰਬਲੀ ਸ਼ੁਰੂ ਕਰਤੀਆਂ ਵੀ ਜੀ ਅਸੀਂ ਕਿਸੇ ਕਿਸਾਨ ਨੂੰ ਉੱਥੇ ਕੋਈ ਖੇਤੀ ਤੋਂ ਬਿਨਾਂ ਕੋਈ ਚੀਜ਼ ਨਹੀਂ ਕਰਨ ਦੇਣੀ, ਕੋਈ ਹੋਰ ਨਹੀਂ ਕਰਨ ਦੇਣਾ। ਤਾਂ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬੀਆਂ ਲਈ, ਪੰਜਾਬੀਅਤ ਲਈ ਲੜਾਈ ਲਈ ਤਿਆਰ ਹੈ।
ਜਿਸ ਤਰੀਕੇ ਬਾਕੀ ਪਾਰਟੀਆਂ ਤਾਂ ਚੀਚੀ ਤੇ ਖੂਨ ਲਾ ਕੇ ਸ਼ਹੀਦ ਹੋਣ ਦਾ ਦਾਅਵਾ ਕਰ ਰਹੀਆਂ ਨਾ, ਮੈਂ 2-3 ਦਿਨਾਂ ਤੋਂ ਦੇਖ ਰਿਹਾ ਵੀ ਹਰੇਕ ਪਾਰਟੀ ਕਹੀ ਜਾਂਦੀ ਹੈ, ਬੀਜੇਪੀ ਕਹੀ ਜਾਂਦੀ ਹੈ ਜੀ ਅਸੀਂ ਬਹੁਤ ਵੱਡੀ ਲੜਾਈ ਲੜੀ ਲੈਂਡ ਪੂਲਿੰਗ ਲਈ। ਬੀਜੇਪੀ ਨੇ ਸਿੰਗਲ ਧਰਨਾ ਨਹੀਂ ਲਾਇਆ, ਸਿੰਗਲ ਥਾਂ ਜਾ ਕੇ ਨਹੀਂ ਖੜੇ। ਸਭ ਤੋਂ ਪਹਿਲਾਂ ਜਿੱਦਣ ਲੈਂਡ ਪੂਲਿੰਗ ਪਾਲਿਸੀ ਇਹਨਾਂ ਨੇ ਕਿਹਾ ਵੀ ਅਸੀਂ ਲੈ ਕੇ ਆਉਣ ਦੀ ਗੱਲ ਕੀਤੀ, ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪ੍ਰੈਸ ਕਾਨਫਰੰਸ ਕੀਤੀ। ਫਿਰ ਜਾ ਕੇ ਜਿਹੜੇ ਅਫੈਕਟਡ ਫੈਮਿਲੀ ਸੀ ਲੁਧਿਆਣੇ, ਉਹਨਾਂ ਨਾਲ ਮੁਲਾਕਾਤ ਕੀਤੀ, ਉਹਨਾਂ ਤੋਂ ਸਾਰੀ ਗੱਲ ਪੁੱਛੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਲੁਧਿਆਣੇ ਧਰਨਾ ਦਿੱਤਾ ਗਲਾਡਾ ਦਫ਼ਤਰ ਦੇ ਬਾਹਰ। ਫਿਰ ਅਸੀਂ ਲੁਧਿਆਣੇ ਡੀਸੀ ਦਫ਼ਤਰ ਬਾਹਰ ਧਰਨਾ ਦਿੱਤਾ, ਫਿਰ ਮੋਹਾਲੀ ਧਰਨਾ ਦਿੱਤਾ, ਫਿਰ ਬਠਿੰਡੇ ਦਿੱਤਾ ਔਰ ਜਿਸ ਦਿਨ ਪਟਿਆਲੇ ਧਰਨਾ ਚੱਲ ਰਿਹਾ ਸੀ, ਉਸ ਦਿਨ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਹੈ। ਹੋਰ ਕੋਈ ਪਾਰਟੀ ਆਪੋਜੀਸ਼ਨ ਦੀ ਇਸ ਸਿਨੈਰੀਓ 'ਚ ਨਹੀਂ ਸੀ ਜਿਹੜੀ ਨੇ ਕੋਈ ਲੋਕਾਂ ਦੀ ਲੜਾਈ ਲੜੀ ਹੋਵੇ, ਕੱਲੇ ਅਖਬਾਰੀ ਜਿਹੜੇ ਹੰਝੂ ਬਹਾਉਣ ਤੋਂ ਬਿਨਾਂ। ਤੁਸੀਂ ਇਸ ਗੱਲ ਦੇ ਗਵਾਹ ਹੋ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਕੱਲਾ ਤੇ ਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਪੰਜਾਬੀਆਂ ਦੇ ਹਰੇਕ ਦਰਦ ਨੂੰ ਸਮਝਦਾ, ਪੰਜਾਬੀਆਂ ਦੀ ਹਰੇਕ ਲੜਾਈ ਲੜਨ ਨੂੰ ਤਿਆਰ ਹੈ ਔਰ ਪੰਜਾਬੀਆਂ ਲਈ ਹਰੇਕ ਮੋਰਚਾ ਲਾਉਣ ਨੂੰ ਤਿਆਰ ਹੈ। ਸਾਡੀ ਪਾਰਟੀ ਨੇ ਤਾਂ ਐਲਾਨ ਵੀ ਕਰਤਾ ਸੀ ਔਰ ਉਸੇ ਡਰ ਤੇ ਭੈ ਤੋਂ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਹੈ, ਕਿਉਂਕਿ ਸਾਨੂੰ ਇਹਦੇ ਕਾਨੂੰਨੀ ਖਿਲਾਫ ਸਾਡੇ ਪ੍ਰਧਾਨ ਜੀ ਨੂੰ ਪਤਾ ਸੀ। ਉਹਨਾਂ ਨੇ ਕਿਹਾ ਵੀ ਮੈਂ ਇੱਕ ਇੱਕ ਬੰਦੇ ਨੂੰ ਘੜੀਸੂੰਗਾ ਜਦੋਂ ਸਰਕਾਰ ਆਊਗੀ। 1995 ਦੇ ਐਕਟ ਜਿਹੜੀ ਇਹ ਪਾਲਿਸੀ ਲੈ ਕੇ ਆਏ ਸੀ, ਉਹਦੇ ਸਭ ਤੋਂ ਵੱਡਾ ਜਿਹੜਾ ਠੱਗੀ ਦਾ ਜਾਲ ਸੀ ਉਹ ਇਹ ਸੀ ਵੀ ਜਿਹੜੀ ਮਰਜ਼ੀ ਲੈਂਡ ਐਕਵਾਇਰ ਕਰਕੇ ਜਿਹੜੀ ਮਰਜ਼ੀ ਛੱਡ ਸਕਦੇ ਹੈ ਔਰ ਉਸ ਤੋਂ ਬਾਅਦ ਲੈਂਡ ਜਿਹੜੀ ਐਕਵਾਇਰ ਕਰ ਲਈ, ਉਹ ਜਿਹੜੇ ਮਰਜ਼ੀ ਪ੍ਰਾਈਵੇਟ ਬੰਦੇ ਨੂੰ ਡਿਵੈਲਪ ਕਰਨ ਨੂੰ ਉਹਨੂੰ ਦੇ ਸਕਦੇ ਹੈ। ਇਹ ਤਾਂ ਇੱਕ ਸਿੱਧੇ ਸ਼ਰੇਆਮ ਠੱਗੀ ਸੀ ਲੋਕਾਂ ਨਾਲ ਵੀ ਆਮ ਬੰਦੇ ਦੀ ਤੁਸੀਂ ਲੈਂਡ ਲਓ, ਕਿਸੇ ਵੱਡੇ ਬਿਲਡਰ ਨੂੰ ਜਾਂ ਕਿਸੇ ਵੱਡੇ ਕਲੋਨਾਈਜ਼ਰ ਨੂੰ ਦੇ ਦਿਓ, ਉਹਦੇ ਤੋਂ ਪੈਸੇ ਲੈ ਲਓ। ਪਲੈਨਿੰਗ ਵੀ ਇਹਨਾਂ ਦੀ ਪ੍ਰਧਾਨ ਜੀ ਨੇ ਉੱਧਰ ਵੀ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ ਕਿ 30,000 ਕਰੋੜ ਰੁਪਈਆ ਇਕੱਠਾ ਕਰਨ ਦੀ ਇਹਨਾਂ ਦੀਆਂ ਕਮਿਟਮੈਂਟਸ ਹੋਈਆਂ ਸੀ। ਅੱਜ ਉਸੇ ਦਾ ਦਰਦ ਮਨੀਸ਼ ਸਿਸੋਦੀਆ ਦੇ ਬਿਆਨ 'ਚ ਝਲਕ ਰਿਹਾ ਹੈ, ਜਿਹੜੀ ਉਹ ਕੱਲ੍ਹ ਗੱਲ ਕਹਿ ਰਿਹਾ ਹੈ ਵੀ ਆਪਾਂ ਨੂੰ ਲੜਨਾ ਪਵੇ, ਝੂਠ ਬੋਲਣਾ ਪਵੇ। ਝੂਠ ਤਾਂ ਬੋਲਣਾ ਹੀ ਪੈਣਾ, ਕਿਉਂਕਿ ਜੋ ਲੋਕਾਂ ਨਾਲ, ਪੰਜਾਬੀਆਂ ਨਾਲ ਵਾਅਦੇ ਕੀਤੇ ਸੀ, ਜੋ ਪੰਜਾਬੀਆਂ ਨਾਲ ਠੱਗੀ ਮਾਰੀ ਹੈ, ਉਹ ਪੂਰੀ ਤਾਂ ਕੀਤੀ ਨਹੀਂ। ਵਾਅਦਾ ਤਾਂ ਇੱਕ ਵੀ ਪੂਰਾ ਨਹੀਂ ਕੀਤਾ। ਨੌਕਰੀਆਂ ਸਾਰੀਆਂ ਬਾਹਰਲੇ ਸੂਬੇ ਦੇ ਬੰਦਿਆਂ ਨੂੰ ਦਿੱਤੀਆਂ, ਜ਼ਮੀਨ ਸਾਡੀ ਬਾਹਰਲੇ ਸੂਬੇ ਦੇ ਬੰਦਿਆਂ ਨੂੰ ਦੇਣ ਲੱਗੇ ਸੀ। ਮੈਂ ਇਹ ਸਾਰੀ ਲੜਾਈ ਜਿੱਤਣ ਲਈ ਸਮੂਹ ਪੰਜਾਬੀਆਂ ਨੂੰ ਵੀ ਧੰਨਵਾਦ ਕਰਦਾ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਜੁਝਾਰੂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਨੂੰ ਵੀ ਸਲਾਮ ਕਰਦਾ, ਜਿਨ੍ਹਾਂ ਨੇ ਉਦੋਂ ਬਾਅਦ ਆਪਦੇ ਪੈਰੀਂ ਜੁੱਤੀ ਨਹੀਂ ਪਾਈ, ਉਹ ਪੂਰੇ ਪੰਜਾਬ 'ਚ ਘੁੰਮ ਕੇ ਉਹਨਾਂ ਨੇ ਲੋਕਾਂ ਨੂੰ ਲਾਮਬੰਦ ਕੀਤਾ।
ਤੁਸੀਂ ਕਾਰੋਬਾਰੀ ਹੋ, ਤੁਹਾਨੂੰ ਲੱਗਦਾ ਸੀ ਇਸ ਪਾਲਿਸੀ ਦਾ ਕਾਰੋਬਾਰ ਤੇ ਵੀ ਅਸਰ ਹੋਊ?
ਬਹੁਤ ਵੱਡਾ ਅਸਰ ਸੀ ਜੀ। ਕੱਲੇ ਕਿਸਾਨ ਦੀ ਤਾਂ ਜ਼ਮੀਨ ਜਾਣੀ ਸੀ, ਉਹਦੇ ਨਾਲ ਸਭ ਤੋਂ ਵੱਧ ਇਫੈਕਟ ਹੋਣਾ ਸੀ ਖੇਤ ਮਜ਼ਦੂਰ, ਜਿਹੜਾ ਗੱਲਾ ਮਜ਼ਦੂਰ ਹੈ, ਕਿਉਂਕਿ ਜਦੋਂ 45,000 ਏਕੜ ਦੀ ਫਸਲ ਤੁਸੀਂ ਦੇਖੋ ਤਾਂ ਉਹ ਲਗਭਗ ਸਾਲ 'ਚ 2000 ਕਰੋੜ ਰੁਪਏ ਦੀ ਫਸਲ ਬਣਦੀ ਹੈ। ਔਰ ਇਹ 45,000 ਜਿਹੜਾ ਏਕੜ ਉਹ ਤਾਂ ਨੋਟੀਫਾਈ ਹੋ ਗਿਆ ਸੀ। 150 ਕਲੋਨੀ ਇਹਨਾਂ ਦੀ ਹੋਰ ਪਾਈਪਲਾਈਨ ਸੀ। ਬਠਿੰਡੇ 867 ਏਕੜ ਇਹਨਾਂ ਨੇ ਨੋਟੀਫਾਈ ਕੀਤੇ। ਔਰ ਉਸ ਤੋਂ ਬਾਅਦ ਮਾਨਸਾ ਰੋਡ, ਮੁਕਤਸਰ ਰੋਡ ਤੇ ਦੋ ਕਲੋਨੀਆਂ, ਮਲੋਟ ਰੋਡ ਤੇ ਕਲੋਨੀ, ਇਹਨਾਂ ਦੇ ਡਾਟੇ 'ਚ ਹੈ, ਕਾਗਜ਼ ਗਵਾਹ ਨੇ ਉਸ ਗੱਲ ਦੇ। ਇਹਨਾਂ ਨੂੰ ਇਹ ਸੀ, ਇਹਨਾਂ ਨੇ ਚੁੰਡੀ ਵੱਢ ਕੇ ਦੇਖੀ ਸੀ ਵੀ ਜੇ ਲੋਕ ਨਾ ਬੋਲੇ, ਨਾ ਲੋਕਾਂ ਨੇ ਕੋਈ ਐਜੀਟੇਸ਼ਨ ਕੀਤੀ, 1.25 ਲੱਖ ਏਕੜ ਦਾ ਇਹਨਾਂ ਦੀ ਪੂਰੇ ਪੰਜਾਬ 'ਚ ਪਲੈਨਿੰਗ ਸੀ। ਔਰ ਉਹ ਜੇ 1.5 ਲੱਖ ਏਕੜ ਚਲਾ ਜਾਂਦਾ, 1.5 ਲੱਖ ਏਕੜ ਦਾ ਮਤਲਬ ਸੀ ਪੰਜਾਬ 'ਚੋਂ ਸਿੱਧੀ ਸਿੱਧੀ ਪੂਰੇ ਸਾਲ 'ਚ ਲਗਭਗ 15,000 ਕਰੋੜ ਦੀ ਫਸਲ ਚਲੀ ਜਾਣੀ ਸੀ। ਉਹ 15,000 ਕਰੋੜ ਕਿੱਥੇ ਆਉਣਾ ਸੀ ਪੰਜਾਬ 'ਚ? ਉਹਦੀ ਆੜ੍ਹਤ ਵੀ ਵਪਾਰੀ ਨੂੰ ਆਉਣੀ ਸੀ, ਉਹ ਸਾਰਾ ਕੱਪੜਾ ਵੀ ਇੱਥੋਂ ਦੇ ਵਪਾਰੀ ਦਾ ਵਿਕਣਾ ਸੀ, ਤੇਲ ਵੀ ਇੱਥੋਂ ਦੇ ਵਪਾਰੀ ਦਾ ਵਿਕਣਾ ਸੀ, ਹੋਰ ਸਾਰੀਆਂ ਚੀਜ਼ਾਂ ਵੀ, ਸਾਰਾ ਮਤਲਬ ਟੋਟਲ ਪੰਜਾਬ ਡਿਸਟਰਬ ਹੋਣਾ ਸੀ।
ਢੋ ਢੁਆਈ, ਲੇਬਰ, ਟਰੱਕਾਂ ਵਾਲਿਆਂ ਦਾ ਕੰਮ।
ਇਹ ਲੜਾਈ ਇਕੱਲੇ ਕਿਸਾਨ ਦੀ ਲੜਾਈ ਨਹੀਂ ਸੀ, ਇਹ ਲੜਾਈ ਸਮੂਹ ਪੰਜਾਬੀਆਂ ਦੀ ਸੀ। ਜਿੱਥੋਂ ਮੈਂ ਸਟਾਰਟ ਕੀਤਾ ਸੀ ਕਿ ਪੰਜਾਬੀਆਂ ਦੇ ਹਿੱਤਾਂ ਦੀ ਖਾਤਰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਲੜਾਈ ਲੜੀ ਹੈ ਤੇ ਗਾਂਹ ਵੀ ਅਸੀਂ ਲੜਾਂਗੇ। ਜਿਹੜੀ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਸਿਸੋਦੀਏ ਨੇ ਕਿਹਾ ਵੀ ਅਸੀਂ ਕਿਸੇ, ਮੈਂ ਸਿਸੋਦੀਆ ਨੂੰ ਦੱਸ ਦੇਣਾ ਵੀ ਸਿਸੋਦੀਆ ਜੀ, ਕਿਸੇ ਭੁਲੇਖੇ 'ਚ ਨਾ ਲਿਓ, ਪੰਜਾਬੀ ਪਿਆਰ ਨਾਲ ਤਾਂ ਲੁੱਟੇ ਜਾ ਸਕਦੇ ਐ, ਜੇ ਤੁਸੀਂ ਲੜਾਈ ਨਾਲ ਕਹੋ। ਇੱਥੇ ਵੱਡੇ ਵੱਡੇ ਧਾੜਵੀ ਆ ਗਏ, ਸਾਰੇ ਹਾਰ ਕੇ ਗਏ ਔਰ ਸੋਨੂੰ ਵੀ ਪੰਜਾਬੀ ਹਰਾਉਣ ਦਾ ਕੰਮ ਕਰਨਗੇ, ਬੁਰੀ ਤਰ੍ਹਾਂ ਹਰਾਉਣ ਦਾ ਕੰਮ ਕਰਨਗੇ।
ਹੋਰ ਕੋਈ? ਅੱਜ ਦਾ ਮੁੱਦਾ ਤਾਂ ਵੈਸੇ ਕੇਰਾਂ ਤਾਂ ਟਿਕ ਗਿਆ। ਜੋ ਪੰਜਾਬ ਦੇ ਵਿੱਚ ਪਿਛਲੇ ਸਮੇਂ 'ਚ ਇਹ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹਦੇ ਖਿਲਾਫ ਸਾਰੇ ਪੰਜਾਬ ਦੇ ਵਿੱਚ ਹੀ ਧਰਨੇ ਹੋਏ, ਮੁਜ਼ਾਹਰੇ ਹੋਏ, ਬਹੁਤ ਲੋਕਾਂ ਨੇ ਪ੍ਰੋਟੈਸਟ ਕੀਤਾ ਉਸ ਗੱਲ ਦੇ ਵਿੱਚ। ਪਾਲਿਸੀ ਤਾਂ ਭਾਵੇਂ ਲੋਕਾਂ ਦੇ ਦਬਾਅ ਥੱਲੇ ਆ ਕੇ ਸਰਕਾਰ ਨੇ ਉਸ ਪਾਲਿਸੀ ਨੂੰ ਰੱਦ ਕਰ ਦਿੱਤਾ। ਅਕਾਲੀ ਦਲ ਨੇ ਵੀ ਬਹੁਤ ਵੱਡਾ ਸੰਘਰਸ਼ ਵਿੱਢਿਆ ਇਸ ਪਾਲਿਸੀ ਦੇ ਖਿਲਾਫ, ਵੱਡੇ ਵੱਡੇ ਧਰਨੇ ਲੱਗੇ, ਚਾਰ ਜ਼ਿਲ੍ਹੇ 'ਚ ਸਾਡੇ ਧਰਨੇ ਲੱਗੇ ਸੀ ਇਸ ਪਾਲਿਸੀ ਦੇ ਖਿਲਾਫ, ਜਿਹੜੇ ਚਾਰੇ ਬਹੁਤ ਵੱਡੇ ਸੀ। ਉਸ ਤੋਂ ਬਾਅਦ ਸਾਰੇ ਪੰਜਾਬ 'ਚ ਅਸੀਂ ਰੱਖ ਲਏ ਸੀਗੇ ਧਰਨੇ ਲਾਉਣੇ ਤੇ ਨਾਲ 1 ਸਤੰਬਰ ਤੋਂ ਅਸੀਂ ਮੋਰਚੇ ਦੀ ਸਟਾਰਟਿੰਗ ਕਰ ਲਈ ਸੀ। 1 ਸਤੰਬਰ ਤੋਂ ਅਸੀਂ ਮੋਰਚਾ ਲਾਵਾਂਗੇ। ਪਾਰਟੀ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਸ ਮੋਰਚੇ ਦੀ ਅਗਵਾਈ ਕਰਨਗੇ ਤੇ ਫਿਰ ਰੋਜ਼ ਹੀ 500 ਬੰਦੇ ਦਾ ਜੱਥਾ ਰੋਜ਼ ਆਇਆ ਕਰੂਗਾ ਗ੍ਰਿਫਤਾਰੀ ਦੇਣ ਦੀ ਖਾਤਰ ਉੱਥੇ ਚੰਡੀਗੜ੍ਹ, ਜਿੱਥੇ ਕੇਜਰੀਵਾਲ ਸਾਹਿਬ ਰਹਿੰਦੇ ਨੇ। ਸੋ ਉਸ ਤੋਂ ਫਿਰ ਇਹਨਾਂ ਨੇ ਪ੍ਰੈਸ਼ਰ ਪਿਆ ਲੋਕਾਂ ਦਾ ਬਹੁਤ ਜ਼ਿਆਦਾ, ਸਾਰਾ ਪੰਜਾਬ ਹੀ ਹਿੱਲ ਖੜਾ ਸੀਗਾ। ਫਿਰ ਇਹਨਾਂ ਨੇ ਉਹ ਵਾਪਸ ਲੈ ਲਿਆ ਜਿਹੜਾ ਉਹ ਸੀ ਇੱਕ ਬਹੁਤ ਵੱਡੀ ਠੱਗੀ। ਦੇਖੋ, ਲੈਂਡ ਪੂਲਿੰਗ ਪਾਲਿਸੀ ਦਾ ਮਤਲਬ ਕੀ ਹੈ ਕਿ ਲੋਕਾਂ ਦੀ ਸਹਿਮਤੀ ਨਾਲ ਜ਼ਮੀਨ ਲੈਣੀ ਸਰਕਾਰ, ਜੇ ਲੋਕ ਦੇਣਾ ਚਾਹੁੰਦੇ ਆ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਅੱਗੇ ਵੀ ਬਹੁਤ ਲਈਆਂ ਸਰਕਾਰਾਂ ਨੇ, ਬੜੀਆਂ ਚੀਜ਼ਾਂ ਬਣਾਈਆਂ ਨੇ, ਚੱਲਦਾ ਰਹਿੰਦਾ ਹੈ ਲੈਂਡ ਪਾਲਿਸੀ ਦਾ ਜੇ ਰਜਾ। ਹੁਣ ਵੀ ਅਸੀਂ ਕਹਿੰਦੇ ਜੇ ਲੋਕ ਦੇਣਾ ਚਾਹੁੰਦੇ ਆ, ਸਾਨੂੰ ਕੀ ਇਤਰਾਜ਼ ਵੀ ਖੁਸ਼ੀ ਨਾਲ ਲੋਕ ਦੇਣਾ ਚਾਹੁੰਦੇ ਆ, ਇਹ ਫਿਰ ਪਾਲਿਸੀ ਦਾ ਤੇ ਮੁੱਲ ਹੀ ਲੈ ਲੈਣ। ਸਰਕਾਰ ਨੇ ਜੇ ਕੋਈ ਚੀਜ਼ਾਂ ਬਣਾਉਣੀਆਂ ਨੇ, ਜਾਂ ਸਰਕਾਰ ਠੀਕ ਸਮਝਦੀ ਹੈ, ਕਿਸਾਨਾਂ ਨੂੰ ਖੁਸ਼ ਕਰਕੇ ਜਿੰਨੇ ਉਹ ਪੈਸੇ ਮੰਗਦੇ ਆ ਪ੍ਰਤੀ ਏਕੜ, ਉਹਨਾਂ ਨੂੰ ਪੈਸੇ ਦੇ ਦੇਣ, ਰਜਿਸਟਰੀਆਂ ਕਰਾ ਦੇਣ। ਇਹ ਹੁਣ ਜਿਹੜੀ ਇਹ ਤਾਂ ਬੜੀ ਉਲਝਾ ਵਾਲੀ ਪਾਲਿਸੀ ਸੀ।
ਵੀ ਅਸੀਂ ਇੱਥੇ ਪਹਿਲੀ ਗੱਲ ਤਾਂ ਇੰਨੀ ਵੱਡੀ ਜ਼ਮੀਨ ਅੱਜ ਤਾਈਂ ਕਦੇ ਐਕਵਾਇਰ ਹੀ ਨਹੀਂ ਹੋਈ। 45,000 ਏਕੜ ਜ਼ਮੀਨ ਬਹੁਤ ਵੱਡਾ ਰਕਬਾ ਹੁੰਦਾ ਤੇ ਛੋਟਾ ਨਹੀਂ। ਪੰਜਾਬ 'ਚ ਪਹਿਲਾਂ ਹੀ ਬੜਾ ਘਟ ਗਿਆ ਰਕਬਾ ਜਿਹੜਾ ਖੇਤੀਬਾੜੀ ਵਾਲਾ, ਤੇ ਪੰਜਾਬ ਖੇਤੀ ਪ੍ਰਧਾਨ ਸੂਬਾ ਇਹਦਾ ਨਾਮ ਹੋਣ ਕਰਕੇ, ਇਸੇ ਕਰਕੇ ਦੁਨੀਆ ਦੇ ਵਿੱਚ ਇੱਕ ਨੰਬਰ ਤੇ ਸੀ ਕਿ ਖੇਤੀ ਪ੍ਰਧਾਨ ਸੂਬਾ ਹੈ। ਸਾਰੇ ਮੁਲਕ ਦਾ ਢਿੱਡ ਭਰਿਆ ਇਹਨੇ। ਪਹਿਲਾਂ ਤਾਂ ਅਨਾਜ ਹੁੰਦਾ ਹੀ ਨਹੀਂ ਸੀ ਆਪਣੇ ਦੇਸ਼ ਦੇ ਵਿੱਚ, ਅਮਰੀਕਾ ਤੋਂ ਲੈਂਦੇ ਹੁੰਦੇ ਸੀ ਆਪਾਂ ਬੜੀਆਂ ਮਹਿੰਗੀਆਂ ਸ਼ਰਤਾਂ ਦੇ ਉੱਤੇ। ਸੋ ਉਸ ਨੂੰ ਵੀ ਹੁਣ ਢਾਹ ਲੱਗਦੀ ਹੈ ਬਹੁਤ ਵੱਡੀ। ਜਿਹੜਾ ਚੰਗਾ ਏਰੀਆ ਸਾਰਾ, ਕਦੇ ਵੀ ਜਿੱਥੇ ਇੰਡਸਟਰੀ ਲੱਗਦੀ ਹੈ ਜਾਂ ਕੋਈ ਇਹੋ ਜਿਹੀਆਂ ਕਲੋਨੀਆਂ ਬਣਦੀਆਂ, ਉਹ ਬਹੁਤੀ ਚੰਗੀ ਜ਼ਮੀਨ ਨੂੰ ਨਹੀਂ ਛੱਡਦੀਆਂ ਹੁੰਦੀਆਂ ਗੌਰਮੈਂਟਾਂ, ਉਹ ਮਾੜੀ ਜ਼ਮੀਨ ਨੂੰ ਛੱਡਦੀਆਂ ਹੁੰਦੀਆਂ ਵੀ ਜਿੱਥੇ ਇੱਥੇ ਹੋਰ ਤਾਂ ਕੁਛ ਹੁੰਦਾ ਨਹੀਂ, ਜਿੱਥੇ ਘਰ ਬਣਾ ਦਿਓ ਜਾਂ ਇੰਡਸਟਰੀ ਲਾ ਦਿਓ। ਇਹਨਾਂ ਨੇ ਜ਼ਮੀਨ ਵੀ ਸਾਰੀ ਚੰਗੀ ਤੋਂ ਚੰਗੀ ਸਾਰੀ, ਕਿਤੇ ਵੀ ਵੇਖ ਲਓ, ਚੰਗੀ ਤੋਂ ਚੰਗੀ ਛੱਡਤੀ ਸੀ। ਫਿਰ ਉਹ ਪਾਲਿਸੀ 'ਚ ਇੰਨਾ ਫਲਾਪ ਸੀਗਾ ਵੀ ਜਿਵੇਂ ਕਹਿ ਤਾ ਇੱਕ ਬੰਦੇ ਨੂੰ ਵੀ ਤੈਨੂੰ ਜੇ ਇੱਕ ਕਿੱਲਾ ਤੇਰੀ ਜ਼ਮੀਨ ਆਊ, ਦੋ ਪਲਾਟ ਦੇਵਾਂਗੇ, ਇੱਕ ਸ਼ੋਰੂਮ ਦੇਵਾਂਗੇ। ਪਲਾਟ ਤੇ ਸ਼ੋਰੂਮ ਤਾਂ ਤਾਂ ਹੀ ਕੰਮ ਆਉਣਗੇ ਨਾ ਜੋ ਉੱਥੇ ਕਲੋਨੀ ਹੋ ਜਾਏਗੀ ਤਿਆਰ, ਕਲੋਨੀ ਸਾਰੀਆਂ ਸਹੂਲਤਾਂ ਉਹਦੇ 'ਚ ਹੋ ਜਾਣਗੀਆਂ। ਉਹਦੇ ਵਾਸਤੇ ਪੈਸਾ ਕੋਈ ਨਹੀਂ ਸਰਕਾਰ ਕੋਲ, ਕਲੋਨੀ ਨੂੰ ਡਿਵੈਲਪਮੈਂਟ ਕਰਨ ਵਾਸਤੇ ਤੇ ਕੋਈ ਪੈਸਾ ਨਹੀਂ ਸਰਕਾਰ ਕੋਲ, ਤੇ ਫਿਰ ਉਹਦਾ ਸ਼ੋਰੂਮ ਵਿਕੇਗਾ ਕਿੱਥੋਂ, ਉਹਦਾ ਪਲਾਟ ਵਿਕੇਗਾ ਕਿੱਥੋਂ? ਜ਼ਮੀਨ ਤੇ ਗਵਰਨਮੈਂਟ ਕਬਜ਼ਾ ਕਰ ਲੂਗੀ, ਸ਼ੋਰੂਮ ਤੇ ਪਲਾਟ ਵਿਕਣੇ ਨਹੀਂ, ਉਹ ਤਾਂ ਗਿਆ ਕਿਸੇ ਪਾਸੇ ਜੋਗਾ ਵੀ ਨਹੀਂ, ਜਾਊਗਾ ਕਿੱਧਰ? ਹਲੇ ਤੱਕ ਵੀ ਚੰਡੀਗੜ੍ਹ ਵੀ ਬਣੇ ਨੂੰ ਵੇਖ ਲਓ ਵੀ 75 ਸਾਲ ਦੇ ਲਗਭਗ, 74 75 ਸਾਲ ਹੋ ਗਏ ਚੰਡੀਗੜ੍ਹ ਬਣੇ ਨੂੰ, 72 73 ਸਾਲ।
ਜਿਸ ਢੰਗ ਨਾਲ ਵਾਪਸ ਲਈ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ ਜੀ?
ਉੱਥੇ ਵੀ ਹਲੇ 25%, 20-25% ਰਕਬਾ ਖਾਲੀ ਪਿਆ। ਉਦੋਂ ਬਾਅਦ ਲੁਧਿਆਣਾ ਲੈ ਲਓ, ਮੋਹਾਲੀ ਲੈ ਲਓ, ਅੱਜ ਵੀ ਮੋਹਾਲੀ ਦੇ ਵਿੱਚ ਸ਼ੋਰੂਮ ਬਣਿਆ, ਏਅਰਪੋਰਟ ਦੇ ਉੱਤੇ ਜਾਇਓ ਤੁਸੀਂ, ਲਿਖਿਆ ਪਿਆ to let, to let, to let, ਹਰੇਕ ਤੇ ਲਿਖਿਆ ਪਿਆ, ਉਹ ਵਿਕ ਨਹੀਂ ਰਹੇ। ਤੇ ਜੇ ਪਹਿਲਾਂ ਹੀ ਫਲਾਪ ਹੈ ਇੰਨਾ ਕੰਮ ਪੰਜਾਬ 'ਚ, ਪਹਿਲਾਂ ਹੀ ਖਾਲੀ ਪਿਆ, ਇੰਨਾ ਵਿਕ ਨਹੀਂ ਰਿਹਾ, ਇਹ ਹੁਣ ਇਹ ਤਾਂ ਇੱਕ ਬਹੁਤ ਵੱਡੀ ਠੱਗੀ ਸੀਗੀ ਪੰਜਾਬ ਦੇ ਲੋਕਾਂ ਨਾਲ ਵੀ ਕੇਰਾਂ ਜ਼ਮੀਨ ਆਪਦੇ ਨਾਲ ਲੈ ਕੇ ਮੁੜ ਕੇ ਲੋਕ ਤੁਰੇ ਫਿਰਨ ਰੌਲਾ ਪਾਉਂਦੇ, ਅਸੀਂ ਇਹ ਜ਼ਮੀਨ ਆਪਦੇ ਨਾਲ ਕਰਾ ਕੇ ਬੈਂਕਾਂ ਤੋਂ ਲੋਨ ਲੈ ਲਾਂਗੇ, ਬੈਂਕਾਂ ਤੋਂ ਲੋਨ ਲੈ ਕੇ ਫਿਰ ਜਿਹੜੀਆਂ ਅਸੀਂ ਝੂਠ ਝਾੜ ਬੋਲਿਆ 1000 ਰੁਪਏ ਵਾਲਾ ਹੋਰ ਇੱਧਰ ਪੈਸੇ ਧੱਕ ਦਾਂਗੇ ਇੱਧਰ ਨੂੰ। ਇੱਕ ਬਹੁਤ ਵੱਡਾ ਧੋਖਾ ਸੀਗਾ ਪੰਜਾਬ ਦੇ ਲੋਕਾਂ ਨਾਲ। ਚੰਗਾ ਹੋ ਗਿਆ ਪੰਜਾਬ ਦੇ ਲੋਕ ਉੱਠ ਖੜੇ, ਸਾਰੀਆਂ ਪਾਰਟੀਆਂ ਉੱਠੀਆਂ, ਪੰਜਾਬ ਦੇ ਲੋਕ ਉੱਠੇ, ਅਕਾਲੀ ਦਲ ਨੇ ਮੂਹਰੇ ਹੋ ਕੇ ਸੰਘਰਸ਼ ਕੀਤਾ, ਇਹਦੇ 'ਚ ਸਰਕਾਰ ਨੂੰ ਪਿੱਛੇ ਹਟਣਾ ਪਿਆ।
ਜਿਸ ਢੰਗ ਨਾਲ ਵਾਪਸ ਲਈ ਗਈ ਉਹਨੂੰ ਕਿਵੇਂ ਦੇਖਦੇ ਹੋ? ਕਿਸਾਨ ਇਹ ਗੱਲ ਕਹਿ ਰਿਹਾ ਵੀ ਹਲੇ ਪਾਲਿਸੀ ਰੱਦ ਨਹੀਂ ਹੋਈ, ਸਾਡਾ ਜਿਹੜਾ ਸੰਘਰਸ਼ ਹੈ, ਖਾਸ ਕਰ ਸੰਯੁਕਤ ਕਿਸਾਨ ਮੋਰਚਾ ਇਹ ਗੱਲ ਕਹਿ ਰਿਹਾ ਕਿ ਸਾਡਾ ਸੰਘਰਸ਼ ਇਸ ਤਰ੍ਹਾਂ ਜਾਰੀ ਰਹੂਗਾ, ਕਿਵੇਂ ਦੇਖਦੇ ਹੋ?
ਨਹੀਂ ਵੇਖੋ, ਕਿਸੇ ਰੱਦ ਤਾਂ ਉਹਨਾਂ ਨੇ ਕਰਤੀ ਹੈ, ਜਿਹੜੀ ਸਹੀ ਗੱਲ ਆ ਉਹਨੂੰ ਆਪਾਂ ਇੱਧਰ ਉੱਧਰ ਵੀ ਨਹੀਂ ਹੋ ਸਕਦੇ ਜੇ ਅਸੀਂ ਐਵੇਂ ਕਹੀ ਜਾਈਏ ਵੀ ਨਹੀਂ। ਵਿਸ਼ਵਾਸ ਤਾਂ ਇਸ ਸਰਕਾਰ ਤੇ ਕੋਈ ਕਰਦਾ ਨਹੀਂ, ਉਹ ਵੀ ਨਹੀਂ, ਉਹ ਵੀ ਕਿਉਂ ਕਰਨ, ਅਸੀਂ ਵੀ ਨਹੀਂ ਕਰਦੇ। ਪਹਿਲਾਂ ਉਹ ਤਾਂ ਨੋਟੀਫਿਕੇਸ਼ਨ, ਡੀ ਨੋਟੀਫਿਕੇਸ਼ਨ ਕੈਬਨਿਟ 'ਚ ਵੀ ਹੋ ਗਿਆ, ਪਰ ਇਹਨਾਂ ਦਾ ਪਤਾ ਨਹੀਂ ਕੋਈ ਹੋਰ ਢੰਗ ਨਾਲ ਲਿਆਓ। ਆਪਾਂ ਮੰਨ ਲਿਆ ਵੀ ਇਹ ਤਾਂ ਇਹਨਾਂ ਨੇ ਵਾਪਸ ਕਰਤੀ ਜਿਹੜੀ ਸੀਗੀ ਹੁਣ ਵਾਲੀ, ਤੇ ਕੋਈ ਦੋ ਅੱਖਰ ਹੋਰ ਲਿਖ ਕੇ ਵਿਗੇਟਡ ਢੰਗ ਨਾਲ ਹੋਰ ਲਿਆਓ, ਤਾਂ ਲੋਕੀ ਡਰਦੇ ਨੇ ਸਾਰੇ ਵੀ ਇਹਨਾਂ ਦਾ ਇਤਬਾਰ ਕੋਈ ਨਹੀਂ। ਇਹ ਇਸ ਗੱਲ ਤੇ ਬਜ਼ਿੱਦ ਨੇ ਹਲੇ ਵੀ ਆਪਦਾ, ਜੇ ਪਹਿਲਾਂ ਬਜ਼ਿੱਦ ਸੀਗੇ, ਬਾਹਰਲੀਆਂ ਕੰਪਨੀਆਂ ਨਾਲ ਗੁੜਗਾਵਾਂ ਵਗੈਰਾ ਦੇ ਇਹਨਾਂ ਦੇ ਸੌਦੇ ਹੋਏ ਹੋਏ ਨੇ, ਇਹ ਕਿਸੇ ਹੋਰ ਢੰਗ ਨਾਲ ਨਾ ਲਿਆਓ। ਆਹ ਇਸ ਗੱਲੋਂ ਡਰਦੇ ਨੇ।
ਪੀਸੀ ਕਿਸ ਮਕਸਦ ਲਈ ਰੱਖੀ ਹੋਈ ਹੈ ਜੀ?
ਕਿਸੇ ਇਸੇ ਤੇ ਸੀ ਲੈਂਡ ਪੂਲਿੰਗ ਦੇ ਉੱਤੇ।
ਤੇ ਜਿਹੜਾ ਕੱਲ ਵੀਡੀਓ ਵਾਇਰਲ ਹੋਈ ਹੈ ਮਨੀਸ਼ ਸਿਸੋਦੀਆ ਦੀ, ਉਹਦੇ ਬਾਰੇ?
ਆਓ ਵੀ ਚੰਗਾ, ਤੁਸੀਂ ਵਧੀਆ, thank you ਤੁਹਾਡਾ, ਤੁਸੀਂ ਯਾਦ ਕਰਾਤਾ। ਉਹ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਸਾਰੀ, ਜਿਹੜੀ ਉਹ ਵੀਡੀਓ ਮੈਂ ਵੀ ਸੁਣੀ ਹੈ ਉਹ ਸਾਰੀ, ਉਹ ਤਾਂ ਟੀਵੀ ਤੇ ਹੀ ਬਾਕੀ ਆਉਣ ਲੱਗ ਗਿਆ ਸੀਗਾ ਵੀ ਜਾਣੀ ਬੜੀ ਹੈਰਾਨੀ ਹੈ, ਇੱਕ ਜ਼ਿੰਮੇਵਾਰ ਬੰਦਾ ਸੈਂਟਰ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ, ਮਿਨਿਸਟਰ ਰਿਹਾ ਹੋਵੇ ਚੰਗੇ ਅਹੁਦਿਆਂ ਤੇ, ਅੱਜ ਵੀ ਉਹ ਪਾਰਟੀ ਦਾ ਆਪਣੇ ਆਪ ਨੂੰ ਉਹ ਸਾਰਾ ਪੰਜਾਬ ਉਹਨੂੰ ਹੀ ਕੰਟਰੋਲ ਕਰ ਰਿਹਾ ਤੇ ਉਹ ਆਪਦੇ ਵਰਕਰਾਂ ਨੂੰ ਇਹ ਸੰਬੋਧਨ ਕਰ ਰਿਹਾ ਵੀ 27 ਵਾਲੀ ਚੋਣ ਆਪਾਂ ਜਿੱਤਣੀ ਹੈ। ਉਹ ਲੈਂਡ ਪੂਲਿੰਗ ਪਾਲਿਸੀ ਨਾਲ ਜੁੜ ਗਈ ਉਹ ਵੀ ਗੱਲ ਕਿ ਇੱਥੋਂ ਪੈਸਾ ਇਕੱਠਾ ਕਰਕੇ ਫਿਰ ਜੋ ਗੁੰਡਾਗਰਦੀ ਕਰਦੀ ਹੋਈ ਗੁੰਡੇ ਖਰੀਦ ਕੇ ਪੰਜਾਬ ਚੋਂ ਜੋ ਧੱਕੇਸ਼ਾਹੀ ਕਰ ਸਕਦੇ ਹੋਏ ਅਸੀਂ ਕਰਾਂਗੇ, ਉਹਦੇ ਨਾਲ ਜੁੜਦੀ ਹੈ ਇਹ। ਸੋ ਉਹ ਤਾਂ ਬਹੁਤ ਹੀ ਜਿਹੜੀ ਗੰਭੀਰ ਮਾਮਲਾ ਵੀ ਕੁਛ ਕਰਨਾ ਪਵੇ, ਜਾਣੀ ਜੋ ਮਰਜ਼ੀ ਧੱਕਾ ਕਰੋ, ਪੈਸੇ ਲਓ, ਜੋ ਕਰਨਾ ਕਰੋ, ਆਪਾਂ ਇਲੈਕਸ਼ਨ ਜਿੱਤਣੀ ਹੈ 27 ਚ। ਸਾਰਿਆਂ ਤੋਂ ਆਹ ਖਵਾਈ ਆ ਉਹਨਾਂ ਤੇ ਉਹਦੇ ਵਿੱਚ ਤਾਂ ਬੜੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਹਾਂ ਤੇ ਨੋਟਿਸ ਲੈਣਾ ਚਾਹੀਦਾ, ਕੋਰਟਾਂ ਨੂੰ ਵੀ ਇਹਨਾਂ ਗੱਲਾਂ ਦੇ ਉੱਤੇ ਨੋਟਿਸ ਲੈਣਾ ਚਾਹੀਦਾ।
ਇਹ ਜਿਹੜੀ ਆਪੋਜੀਸ਼ਨ ਪਾਰਟੀਆਂ ਹੈਗੀਆਂ ਨੇ, ਇਕੱਠੀਆਂ ਹੋ ਕੇ ਇਲੈਕਸ਼ਨ ਕਮਿਸ਼ਨ ਕੋਲ ਜਾਣਗੀਆਂ ਕਿਵੇਂ? ਜਿਵੇਂ ਕੱਲ੍ਹ ਸੁਨੀਲ ਜਾਖੜ ਨੇ ਵੀ ਪਾਇਆ ਹੈ ਕਿ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹਾਂ।
ਇਸ ਮਸਲੇ ਨੂੰ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਉਣ ਦੀ ਗੱਲ।
ਵੈਸੇ ਜੇ ਇਕੱਠੀਆਂ ਹੋ ਕੇ ਜਾ ਵੜਨ ਹੁੰਦਾ ਤਾਂ ਚੰਗਾ ਹੈ, ਪਰ ਸਾਡੀ ਬਦਕਿਸਮਤੀ ਹੈ ਬਾਹਰਲੇ ਸੂਬਿਆਂ ਵਾਲੀਆਂ ਤਾਂ ਇਕੱਠੀਆਂ ਇਕੱਠੀਆਂ ਹੋ ਜਾਂਦੀਆਂ, ਪੰਜਾਬ ਵਾਲੀਆਂ ਨਹੀਂ ਹੁੰਦੀਆਂ, ਜਿੱਥੇ ਥੋੜ੍ਹਾ ਜਿਹਾ ਜ਼ਿਆਦਾ ਰੱਖਦੇ ਆ। ਚਲੋ ਮੈਂ ਕਹਿੰਦਾ ਇਕੱਠੀਆਂ ਹੋ ਕੇ ਜਾ ਵੜਨ ਤਾਂ ਵੀ ਵਧੀਆ, ਨਹੀਂ ਤੇ ਕੱਲੀ ਕੱਲੀ ਪਾਰਟੀ ਵੀ ਨੂੰ ਵੀ ਜਾਣਾ ਚਾਹੀਦਾ, ਸਾਰਿਆਂ ਨੂੰ ਕੱਲੀ ਕੱਲੀ ਨੂੰ ਵੀ ਜਾਣਾ ਚਾਹੀਦਾ।
ਮਲੂਕਾ ਸਾਹਿਬ, ਜਿਹੜੇ ਹਾਲਾਤ ਬਣੇ ਨੇ, ਅਕਾਲੀ ਦਲ ਇੱਕ ਬਰਾਬਰ ਖੜਾ ਹੋ ਗਿਆ, ਵਰਕਰ ਜਿਹੜੇ ਹੈਗੇ ਆ ਦੁਚਿੱਤੀ ਜਿਹੀ 'ਚ ਨੇ, ਕਿਵੇਂ ਉਹਨੂੰ ਕਵਰ ਅਪ ਕਰੋਗੇ, ਪਿੰਡਾਂ 'ਚ ਕਿਵੇਂ ਜਾਓਗੇ?
ਨਹੀਂ, ਵਰਕਰ ਕੋਈ ਚਿੱਤੀ ਚ ਨਹੀਂ ਹੈਗੇ। ਅਕਾਲੀ ਦਲ ਇੱਕ ਹੀ ਹੈ, ਇੱਕ ਹੀ ਰਹੂਗਾ। ਕਦੇ ਵੀ ਅਕਾਲੀ ਦਲ ਦੋ ਪੰਜਾਬ 'ਚ ਨਾ ਕਾਮਯਾਬ ਹੋਏ ਅੱਜ ਤਾਈਂ। ਮੈਂ ਪਿਛਲੀ ਹਿਸਟਰੀ ਪੜ੍ਹ ਲਓ ਸਾਰੀ, ਅਕਾਲੀ ਦਲ ਤਾਂ ਹਮੇਸ਼ਾ ਹੀ 6-7 ਰਹੇ ਆ ਪੰਜਾਬ ਦੇ ਵਿੱਚ, ਕਦੇ ਵੀ ਨਹੀਂ ਘਟੇ। ਛੋਟੇ ਛੋਟੇ ਅਕਾਲੀ ਦਲ ਤਾਂ ਪਹਿਲਾਂ ਵੀ ਕਈ ਰਹੇ ਆ। ਮਾਨ ਸਾਹਿਬ ਦਾ ਹੀ 99 ਤੋਂ ਲੈ ਕੇ ਚੱਲੀ ਜਾਂਦਾ ਹੈ, ਹੋਰਾਂ ਦੇ ਵੀ ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ, ਬਾਬੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ, ਹੁਣ ਅੰਮ੍ਰਿਤਪਾਲ ਨੇ ਬਣਾ ਲਿਆ। ਅਕਾਲੀ ਦਲ ਇਹ ਇੱਕ ਨਹੀਂ ਬਣਿਆ, ਹੋਰ ਵੀ ਹੈਗੇ ਬਣੇ ਵੇ, ਇਹ ਬਣਦੇ ਰਹਿੰਦੇ ਨੇ, ਹਾਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਫੁੱਟ ਪਾਉਣ ਦੀ ਖਾਤਰ।
ਬਿਲਕੁਲ ਤੁਹਾਡੇ ਤੋਂ ਹੀ ਗਏ ਨੇ, ਤੁਹਾਡੇ ਤੋਂ ਹੀ ਅਲੱਗ ਹੋਏ ਨੇ, ਲਾਮਬੰਦੀ ਉਹਨਾਂ ਨੇ ਪਿੰਡਾਂ 'ਚ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਲੱਗੂਗਾ ਵੀ ਇਸ ਦਾ ਅਸਰ ਤੁਹਾਡੇ ਜਿਹੜਾ ਹੈਗਾ ਲਾਮ
ਨਹੀਂ, ਪਹਿਲਾਂ ਵਾਲੇ ਵੀ ਸਾਡੇ ਚੋਂ ਹੀ ਗਏ ਸੀ, ਜਿਹਨੇ ਹੁਣ ਤਾਈਂ ਬਣਿਆ ਉਹ ਸਾਡੇ ਚੋਂ ਹੀ ਗਏ ਆ। ਜੇ ਕਾਂਗਰਸ ਅੱਡ ਬਣੂ ਤਾਂ ਕਾਂਗਰਸ ਚੋਂ ਜਾਊ, ਜੇ ਅਕਾਲੀ ਦਲ ਬਣੂ ਤਾਂ ਸਾਡੇ ਚੋਂ ਰੁੱਸ ਰਸ ਕੇ ਜਾਂਦੇ ਹੁੰਦੇ ਕਿਸੇ ਨਾ ਕਿਸੇ ਕਾਰਨ ਕਰਕੇ। ਕੋਈ ਦੇਖੋ, ਲਾਮਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ, ਪਰ ਇਸ ਵੇਲੇ ਜਿੰਨੇ ਵਰਕਰ ਹੈ, ਜਿੰਨਾ ਸਿਸਟਮ ਆ ਸਾਰਾ, ਉਹ ਅਕਾਲੀ ਦਲ ਦੇ ਨਾਲ ਹੀ ਹੈ। ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ, ਨਹੀਂ, ਮੈਨੂੰ ਨਹੀਂ ਲੱਗਦਾ।
ਪਾਰਟੀ ਦੇ ਅਸਰ ਪਊਗਾ ਜੀ ਇਸ ਚੀਜ਼ ਦਾ?
ਉਹ ਕਹਿੰਦੇ ਚੋਣ ਨਿਸ਼ਾਨ ਵੀ ਤੁਹਾਡੇ ਲੈਣਾ ਵਾਸਤੇ ਦਫ਼ਤਰ ਵੀ ਰਹਿਣਾ ਇਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਜਿਹੜੇ ਆ ਰਹੇ ਆ।
ਮੈਂ ਕਹਿ ਦੇਣਾ ਸਵੇਰੇ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਬੈਠਣਾ, ਮੈਨੂੰ ਬਹਿਣ ਦੇ ਦੇਣਗੇ? ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਉਹ ਚੁਣੀ ਹੋਈ ਸਰਕਾਰ ਹੈ, 27 ਤੇ ਹੀ ਰਹੂਗੀ, ਉਹ ਤੋਂ ਬਾਅਦ ਲੋਕ ਫਿਰ ਚੁਣਨਗੇ। ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਅਕਾਲੀ ਦਲ ਦੇ ਦਫ਼ਤਰ ਦਾ, ਇਹ ਵੀ ਇਹ ਸਿਸਟਮ ਹੈ। ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲੇ ਹੈ ਪੂਰੀ ਮੈਜੋਰਟੀ ਦੇ ਨਾਲ, ਕੱਲ੍ਹ ਨੂੰ ਵੋਟਾਂ ਪੈਣਗੀਆਂ, ਜਦੋਂ ਵੀ ਪੈਣਗੀਆਂ ਉਦੋਂ ਕੋਈ ਜਿੱਤ ਜੇ ਜਿਹੜਾ ਮਰਜ਼ੀ, ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ, ਕੋਈ ਹੋਰ ਵੀ ਜਿੱਤ ਸਕਦਾ। ਉਹਦੇ ਆਪੇ ਜਿਹੜਾ ਇਹ ਹੈਗਾ ਦਫ਼ਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ। ਸੰਵਿਧਾਨ ਦੇ ਮੁਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਚਲਦੀ ਚਲਦੀ, ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ।
ਮਰਜ ਜਿਵੇਂ ਸ਼ਿਵ ਸੈਨਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ, ਉਹਦੇ ਨਾਲ ਐਮਪੀ ਵੀ ਜ਼ਿਆਦਾ ਚਲੇ ਗਏ ਸੀ, ਐਮਐਲਏ ਵੀ ਜ਼ਿਆਦਾ ਚਲੇ ਗਏ ਸੀ, ਡੈਲੀਗੇਟ ਵੀ ਜ਼ਿਆਦਾ ਚਲੇ ਗਏ ਸੀ। ਉਹ ਚਲਦੀ ਚਲਦੀ ਪਾਰਟੀ ਦੋ ਫਾੜ ਹੋਈ ਸੀ। ਅਸੀਂ ਤਾਂ ਚਲਦੀ ਚਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ। ਸਾਡੇ ਤਾਂ ਇਕੱਠੇ ਡੈਲੀਗੇਟ ਨੇ, ਉਹਨਾਂ ਨੇ ਆਪਦੇ ਡੈਲੀਗੇਟ ਭਰਤੀ ਕੀਤੀ, ਉਹਨਾਂ ਦੀ ਅੱਡ ਭਰਤੀ ਹੈ। ਸਾਡੀ 10 ਰੁਪਏ ਪ੍ਰਤੀ ਪਰਚੀ ਹੈ, ਉਹਨਾਂ ਦੀ ਮੁਫਤ ਵਾਲੀ ਹੈ। ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ, ਸਾਰਾ ਚੀਜ਼ ਹੀ ਵੱਖਰੀ ਹੈ। ਸੋ ਸਾਨੂੰ ਨਾ ਚੋਣ ਨਿਸ਼ਾਨ ਦਾ ਕੋਈ ਸਾਥੋਂ ਖੋਹ ਸਕਦਾ, ਉਹ ਗਲਤ ਕਹਿੰਦੇ ਆ ਜੇ ਕਿਸੇ ਨੂੰ ਕਹਿੰਦੇ ਆ, ਨਾ ਸਾਡਾ ਕੋਈ ਦਫ਼ਤਰ ਖੋਹ ਸਕਦਾ।
ਉਹਦਾ ਪਿੱਛੇ ਜੇ ਪ੍ਰਧਾਨ ਜੀ ਨੇ ਮਾਫੀ ਮੰਗੀ ਹੈ, ਪਿਛਲੇ ਦਿਨਾਂ ਹੱਥ ਜੋੜ ਕੇ ਕਿਹਾ ਹੈ ਕਿ ਸਾਰੇ ਵਾਪਸ ਆ ਜਾਓ, ਆਪਾਂ ਇਕਜੁੱਟ ਹੋ ਜਾਈਏ, 2027 ਚ ਸਰਕਾਰ ਬਣ ਜੇ।
ਮਲੂਕਾ ਸਾਹਿਬ, ਕਿਹੜੇ ਕਿਹੜੇ ਵਖਰੇਵੇਂ ਨੇ?
ਤੇ 2027 ਚ ਸਰਕਾਰ ਬਣਾਉਣ ਲਈ ਕੋਈ ਅਪਰੋਚ ਕਰ ਰਹੇ ਹੋ ਤੁਸੀਂ ਉਹਨਾਂ ਤੱਕ ਵੀ ਦੁਬਾਰੇ ਆਪਾਂ ਤੁਸੀਂ, ਕਿਉਂਕਿ ਤੁਹਾਡੇ 'ਚ ਗਏ ਗਏ ਆ ਤਾਂ ਹੁਣੇ ਹੁਣੇ ਗਏ ਆ ਕਹਿੰਦਾ ਭਾਵੇਂ।
ਅਸੀਂ ਸਰਕਾਰ ਬਣਾਉਣ ਦੀ ਖਾਤਰ ਅਪਰੋਚ ਨਹੀਂ ਕਰ ਰਹੇ। ਸਰਕਾਰ ਤਾਂ ਸਾਡੀ ਲੋਕਾਂ ਨੇ ਬਣਾਉਣੀ ਹੈ, ਲੋਕ ਬਣਾ ਦੇਣਗੇ। ਸਰਕਾਰ ਦੀ ਖਾਤਰ ਅਸੀਂ ਕਿਤੇ ਵੀ ਅਪਰੋਚ ਨਹੀਂ ਕਰ ਰਹੇ। ਤੁਹਾਨੂੰ ਦੱਸ ਦਈਏ ਗੱਲ, ਅਸੀਂ ਪੰਜਾਬ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ, ਅਸੀਂ ਅਕਾਲੀ ਦਲ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ। ਉਸ ਖਾਤਰ ਅਸੀਂ ਹਰ ਥਾਂ ਜਾਣ ਨੂੰ ਤਿਆਰ ਹਾਂ। ਸਰਕਾਰ ਸਾਡੇ ਵਾਸਤੇ ਵੱਡੀ ਨਹੀਂ, ਪੰਜਾਬ ਤੇ ਪਾਰਟੀ ਵੱਡੀ ਹੈ ਸਾਡੇ ਵਾਸਤੇ।
ਮਲੂਕਾ ਸਾਹਿਬ, ਕਿਹੜੇ ਵਖਰੇਵੇਂ ਨੇ, ਕਿਉਂ
ਜਿਹੜਾ ਜਿੱਥੋਂ ਤੱਕ ਤੁਸੀਂ ਕਹਿੰਦੇ ਵੀ ਉੱਥੇ ਮਾਫੀ ਦੀ ਗੱਲ ਆ, ਬਾਦਲ ਸਾਹਿਬ ਦੀ, ਬਾਦਲ ਸਾਹਿਬ ਨੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਈ, ਭਾਵੇਂ ਉਹਨਾਂ ਨੇ ਕੋਈ ਗੁਨਾਹ ਕੀਤੇ ਵੀ ਨਹੀਂ ਸੀ, ਉਹਨਾਂ ਦੀ ਵੀ ਮੰਗ ਲਈ ਉਹਨਾਂ ਨੇ ਜਾ ਕੇ। ਉਹਨਾਂ ਨੇ ਉੱਦੇ ਵੀ ਸਾਰੀ ਪਾਰਟੀ ਦੀ ਰਾਏ ਸੀ ਇੱਕ ਅਪੀਲ ਤੁਸੀਂ ਹੋਰ ਕਰ ਦਿਓ ਵੀ ਕੋਈ ਹਰਜ ਨਹੀਂ ਹੈਗਾ, ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ। ਪਹਿਲ ਆਪਣਾ ਕਰਨ ਦਾ ਹੱਕ ਹੈ, ਆਪਾਂ ਵੱਡੀ ਪਾਰਟੀ ਹੈ, ਵੱਡੀ ਪਾਰਟੀ ਦਾ ਰਾਈਟ ਹੁੰਦਾ, ਵੱਡੇ ਭਰਾ ਦਾ ਰਾਈਟ ਹੁੰਦਾ ਛੋਟੇ ਨੂੰ ਕਹਿ ਦੇ ਵੀ ਆ ਜਾ, ਜੇ ਕੋਈ ਗੱਲ ਹੋ ਗਈ ਰੁੱਸਣਾ ਸੀਗਾ ਤਾਂ ਆ ਜਾ ਤੂੰ ਆਪਾਂ। ਇਸ ਕਰਕੇ ਪ੍ਰਧਾਨ ਜੀ ਨੂੰ ਇਸ ਤੇ ਕਹਿੰਦੇ ਅਪੀਲ ਕਰਨ ਦੀ ਬੇਨਤੀ ਕੀਤੀ ਸੀ, ਉਹਨਾਂ ਦੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ, ਚਲੋ ਯਾਰ ਜੇ ਕੋਈ ਮੈਥੋਂ ਗਲਤੀ ਹੋ ਗਈ ਤੁਸੀਂ ਆ ਜਾਓ। ਤੇ ਮੇਰੀ ਸਮਝ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਆ, ਗੁਆਂਢੀਆਂ ਦੇ ਪੈ ਜਾਂਦੇ ਆ, ਭਰਾਵਾਂ ਦੇ ਪੈ ਜਾਂਦੇ ਆ, ਸ਼ਰੀਕੇ 'ਚ ਹੀ ਪੈ ਜਾਂਦੇ ਆ। ਜਦੋਂ ਇੱਕ ਧਿਰ ਆ ਕੇ ਮਾਫੀ ਮੰਗ ਲੈਂਦੀ ਹੈ, ਫਿਰ ਦੂਜਿਆਂ ਦੇ ਛੱਡੋ ਯਾਰ ਹੁਣ ਮੁੱਕ ਗਿਆ ਕੰਮ, ਹੁਣ ਮਾਫੀ ਮੰਗੀ ਗਈ, ਦੂਗਾ ਕੋਈ ਲੜਾਈ ਨਹੀਂ। ਸੋ ਅਸੀਂ ਉਹਨਾਂ ਨੇ ਹੁਣ ਵੀ ਅਪੀਲ ਕਰਦੇ ਆ ਕਿ ਆ ਜਾਓ ਇੱਥੇ ਇਕੱਠੇ ਹੋ ਕੇ, ਸਾਰਾ ਕੁਝ ਫਾਇਦਾ। ਜਿਹੜੀ ਇਹ ਲੜਾਈ ਹੈ ਇਹਦੇ ਨਾਲ ਤੁਹਾਡਾ ਤਾਂ ਵੱਟਿਆ ਨਹੀਂ ਜਾਣਾ, ਡੱਕਾ ਹੀ ਕੱਖ ਵੀ ਨਹੀਂ ਵੱਟਿਆ ਜਾਣਾ। ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜਾ ਬਹੁਤਾ ਕਰ ਸਕਦੇ ਹੋ, ਜਿਵੇਂ ਟੌਹੜਾ ਸਾਹਿਬ ਅੱਡ ਹੋ ਗਏ ਸੀ ਸਾਥੋਂ 2002 ਚ, ਉਦੋਂ ਸਾਡਾ ਨੁਕਸਾਨ ਹੋ ਗਿਆ, 12-13 ਸੀਟਾਂ ਉਹਨਾਂ ਕਰਕੇ ਅਸੀਂ ਹਾਰ ਗਏ, 8 ਸੀਟਾਂ ਤੇ ਸਾਡੀ ਸਰਕਾਰ ਰਹਿ ਗਈ ਸੀ ਬਾਦਲ ਦੀ। ਸੋ ਉਹ ਸਾਡਾ ਥੋੜਾ ਬਹੁਤਾ ਹੋ ਸਕਦਾ, ਉਹਦੇ ਲਈ ਅਸੀਂ ਐਕਟਿਵ ਰਵਾਂਗੇ, ਆਪਦਾ ਸੋਚਾਂਗੇ ਸਾਰਾ ਕੁਝ, ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਤਕੜਾ ਕਰਨਾ ਚਾਹੁੰਦੇ ਆ, ਕਾਂਗਰਸ ਵਗੈਰਾ ਨੂੰ, ਜਿਹਨੇ ਬਹੁਤ ਨੁਕਸਾਨ ਕੀਤਾ ਹੁਣ ਤਾਂ ਪੰਜਾਬ ਦਾ, ਉਹਨੂੰ ਤਕੜਾ ਕਰਨਾ ਚਾਹੁੰਦੇ, ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਅਕਾਲੀ ਦਲ। ਜੇ ਉਹ ਪੰਜਾਬ ਦਾ ਭਲਾ ਚਾਹੁੰਦੇ, ਪੰਥ ਦਾ ਭਲਾ ਚਾਹੁੰਦੇ, ਫਿਰ ਆਓ ਬੈਠ ਕੇ ਕਿਹੜਾ ਮਸਲਾ ਕਿਹੜਾ ਤੇ ਆਪੇ ਹੋ ਜੂਗੀ, ਆਪੇ ਹੋ ਜੂਗੀ, ਲੋੜ ਹੀ ਨਹੀਂ ਕਹਿਣ ਦੀ, ਪਤਾ ਹੀ ਹੁੰਦਾ, ਆਪੇ ਹੋ ਜਾਂਦੀ ਹੁੰਦੀ ਹੈ।
ਤੁਹਾਨੂੰ ਲੱਗਦਾ ਹੈ ਕਾਂਗਰਸ ਦੀ ਮਦਦ ਕਰ
ਜੇ ਹੁਣ ਵੋਟਾਂ ਅਸੀਂ ਵੰਡ ਲਾਂਗੇ ਤੇ ਫਿਰ ਮਦਦ ਕਿਹਦੀ ਹੋਊਗੀ? ਤੁਸੀਂ ਵੀ ਸਿਆਣੇ ਆ ਪੱਤਰਕਾਰ, ਤੁਸੀਂ ਦੱਸ ਦਿਓ ਕਿਹਦੀ ਮਦਦ ਹੋਊਗੀ?
ਠੀਕ ਹੈ, ਤੀਜੀ ਧਿਰ ਵੀ ਹੈਗੀ ਹੈ ਨਾ ਜਿਹੜੀ ਮੌਜੂਦਾ ਰਾਜ ਕਰ
ਤੀਜੀ ਧਿਰ ਕਿਹੜੀ? ਨਹੀਂ, ਇਹ ਤਾਂ ਇੱਕ ਵਾਰੀ ਆਏ ਸੀ, ਇੱਕ ਵਾਰੀ ਬਸ, ਇਹ ਨਹੀਂ ਆਉਣੀ। ਜਿਵੇਂ 99 ਚ ਮਾਰ ਆ ਗਈ, ਬੜੀ ਚੜ੍ਹਾਈ ਸੀ ਨਾ, ਮੁੜ ਕੇ ਨਹੀਂ ਆਇਆ। ਇਹੀ ਹਾਲ ਹੈ ਬਸ, ਇਹ ਨਹੀਂ ਆਉਂਦੇ।
ਮੁੱਦੇ ਇੱਕ ਨੇ, ਵਖਰੇਵੇਂ ਕਿੱਥੇ ਨੇ? ਗੱਲ ਤਾਂ ਮੁੱਦਾ ਤਾਂ
ਕੋਈ ਵਖਰੇਵਾ ਨਹੀਂ, ਐਵੇਂ ਆਕੜ ਦੀ ਗੱਲ ਹੈ, ਹਉਮੈ ਹੈ, ਕੋਈ ਮਸਲਾ ਹੀ ਨਹੀਂ ਹੈਗਾ ਕੋਈ। ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆ ਜਾਓ, ਅਸੀਂ ਹੱਲ ਕਰਨ ਨੂੰ ਤਿਆਰ ਹਾਂ। ਕੋਈ ਗੱਲ ਦੱਸੋ, ਅਸੀਂ ਮੰਨ ਲਾਂਗੇ ਤੁਹਾਨੂੰ, ਕੋਈ ਜਿਹੜੀ ਤੁਹਾਡੀ ਜਾਇਜ਼ ਗੱਲ ਆ ਮੰਨਾਂਗੇ, ਤੁਹਾਨੂੰ ਇੱਜ਼ਤਮਾਨ ਵੀ ਪੂਰਾ ਦੇਵਾਂਗੇ, ਸਤਿਕਾਰ ਵੀ ਪੂਰਾ ਦੇਵਾਂਗੇ, ਸਭ ਕੁਝ। ਦੱਸੋ ਤਾਂ ਸਹੀ ਆ ਕੇ ਵੀ ਰੌਲਾ ਕੀ ਹੈ। ਜੇ ਹੁਣ ਇੱਕੋ ਹੀ ਰੱਟ ਲਾਈ ਜਾਣਗੇ ਵੀ ਪ੍ਰਧਾਨ ਅਸਤੀਫਾ ਦੇਵੇ, ਪ੍ਰਧਾਨ ਦੋ ਵਾਰੀ ਤਾਂ ਦੇ ਹਟਾ, ਹੋਰ ਕਿੰਨੇ ਅੱਗੇ ਦੇਵੇ?
ਮਲੂਕਾ ਸਾਹਿਬ, ਸਾਰੇ ਕਹਿੰਦੇ, ਤੁਸੀਂ ਵੀ ਕਹਿੰਦੇ ਹੋ, ਉਹ ਅਕਾਲੀ ਦਲ ਵੀ ਕਹਿੰਦਾ, ਇੱਥੋਂ ਕਿ ਕਾਂਗਰਸੀਆਂ ਦੇ ਬਿਆਨ ਵੀ ਪਿਛਲੇ ਸਮੇਂ 'ਚ ਆਏ ਆ ਵੀ ਪੰਜਾਬ ਨੂੰ, ਅਕਾਲੀ ਦਲ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ ਜੇ ਪੰਜਾਬ ਬਚਾਉਣਾ।
ਇਹ ਠੀਕ ਹੈ ਗੱਲ ਬਿਲਕੁਲ। ਜਿਹੜੀ ਪੰਜਾਬ ਦੀ ਮਦਈ ਪਾਰਟੀ ਅਕਾਲੀ ਦਲ ਹੈ, ਇਸ ਪਾਰਟੀ ਦਾ ਬਹੁਤ ਵੱਡਾ ਕੁਰਬਾਨੀਆਂ ਭਰਿਆ ਇਤਿਹਾਸ ਹੈ। ਵੈਸੇ ਤਾਂ ਪੰਜਾਬ ਦੇ ਲੋਕਾਂ ਦਾ ਇਤਿਹਾਸ ਕੁਰਬਾਨੀਆਂ ਭਰਿਆ, ਜਿੰਨੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ, ਇੰਨੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ। ਚਾਹੇ ਮੁਗਲਾਂ ਵੇਲੇ ਲੈ ਲਓ, ਚਾਹੇ ਅੰਗਰੇਜ਼ਾਂ ਵੇਲੇ ਲੈ ਲਓ, ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਵੇਲੇ ਲੈ ਲਓ। ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ। ਕਈ ਲੱਖ ਬੰਦਾ ਆਪਣਾ ਬਟਵਾਰੇ 'ਚ ਮਾਰਿਆ ਗਿਆ ਸੀ, ਕਰੋੜਾਂ ਅਰਬਾਂ ਦੀ ਜਾਇਦਾਦ ਆਪਣੀ ਉਧਰ ਰਹਿ ਗਈ ਸਾਰੀ। ਇਹ ਨੁਕਸਾਨ ਪੰਜਾਬੀਆਂ ਦਾ ਹੋਇਆ ਹਮੇਸ਼ਾ ਹੀ। ਸੋ ਪੰਜਾਬੀ ਨੂੰ, ਪੰਜਾਬ ਨੂੰ ਤਕੜਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ। ਆਪਾਂ ਨੂੰ ਪੰਜਾਬ 'ਚ ਜਿਉਂਦਾ ਰਹੂ, ਆਪਾਂ ਬਾਰਡਰ ਸਟੇਟ ਹੈ, ਫਿਰ ਸਾਰਾ ਮੁਲਕ ਹੀ ਵਧੀਆ ਹੈਗਾ, ਆਰਾਮ ਦੀ ਰੋਟੀ ਖਾਂਦਾ। ਅੱਜ ਵੀ ਤੁਸੀਂ ਲੈ ਲਓ, ਜੇ ਚੀਨ ਦੇ ਬਾਰਡਰ ਤੇ ਗੋਲੀ ਚੱਲਦੀ ਹੈ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ 'ਚ ਕੋਈ ਰੌਲਾ ਪੈਂਦਾ, ਜੇ ਚਾਰ ਬੰਦੇ ਮਰਦੇ ਤਾਂ ਦੋ ਆਪਣੇ ਪੰਜਾਬ ਦੇ ਹੁੰਦੇ ਆ। ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਨੇ।
ਜੀ। ਖਾਲਸਾ ਜੀ ਗਏ ਹੈ ਨਵੀਂ ਪਾਰਟੀ ਚ, ਸਿੰਘ ਖਾਲਸਾ।
ਜੀ ਜੀ।
ਕਈ ਟੀਵੀ ਚੈਨਲਾਂ ਦੇ ਬੜਾ ਲਿਖਿਆ ਜਾ ਰਿਹਾ ਕਿ ਅਕਾਲੀ ਦਲ ਨੂੰ ਬੜਾ ਝਟਕਾ ਲੱਗਿਆ, ਥੋੜਾ ਜਿਹਾ ਉਹ ਐਕਸਪਲੇਨ ਕਰ ਦਿਓ ਕਰ ਦਿਓ।
ਦੇਖੋ, ਅਕਾਲੀ ਦਲ 'ਚ ਤਾਂ ਉਹ ਹੈ ਹੀ ਨਹੀਂ ਸੀਗਾ। ਅਕਾਲੀ ਦਲ ਦਾ ਝਟਕਾ ਤਾਂ ਲੱਗੇ ਨਾ ਜੇ ਆਪਣੇ 'ਚ ਹੋਵੇ। ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ। ਖਾਲਸਾ ਤਾਂ ਇਹ ਤੋਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ।
ਕਿੰਨੀ ਪਾਰਟੀ ਨੂੰ
ਮੈਨੂੰ ਲੱਗਦਾ ਵੀ ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਵੀ ਕਿਹੜੀ ਕਿਹੜੀ ਉੱਠ ਜਾਂਦਾ, ਕਦੋਂ ਆ ਜਾਂਦਾ, ਕਦੋਂ ਉੱਠ ਜਾਂਦਾ। ਉਹ ਅਕਾਲੀ ਦਲ 'ਚੋਂ ਵੀ ਐਮਪੀ ਬਣਿਆ, ਉਹ ਆਪ 'ਚੋਂ ਵੀ ਐਮਪੀ ਬਣਿਆ। ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ। ਮੇਰਾ
ਹੁਣ ਤਾਂ ਬੀਜੇਪੀ ਚੋਂ ਗਿਆ।
ਫਿਰ ਹੁਣ ਬੀਜੇਪੀ ਤਾਜ਼ਾ ਬੀਜੇਪੀ ਚੋਂ ਗਿਆ।
ਤਾਜ਼ਾ ਬੀਜੇਪੀ ਚੋਂ ਗਿਆ।
ਮੇਰਾ ਮਤਲਬ ਗਿਣਤੀ ਨਹੀਂ ਪੰਜ ਛੇ ਪਾਰਟੀਆਂ ਦਾ ਤਾਂ ਆਪਾਂ ਨੂੰ ਪਤਾ ਵੀ ਬਦਲ ਹਟਿਆ। ਤੇ ਜਿਹੜੇ ਬੰਦੇ ਦਾ ਇਹ ਕਿਰਦਾਰ ਆ ਵੀ ਰੋਜ਼ ਪਾਰਟੀਆਂ ਬਦਲਦਾ, ਉਹ ਉਹਨਾਂ ਨੂੰ ਇਹੋ ਜਿਹੇ ਬੰਦੇ ਸੁਹਾਂਡਣੇ ਹੋਣ ਸਾਨੂੰ।
ਉਹ ਤਾਂ ਵਾਰ-ਵਾਰ
ਜੇ ਇਹੋ ਜਿਹੇ ਬੰਦੇ ਲੈ ਕੇ ਚੱਲਣਗੇ, ਫਿਰ ਤਾਂ ਚੱਲੇ ਹੀ ਪਿਆ ਅਕਾਲੀ ਦਲ।
ਤੀਜੇ ਦਿਨ ਗੱਲ ਹੋ ਜਾਂਦੀ ਹੈ ਕਿ ਬੀਜੇਪੀ ਦੇ ਨਾਲ ਸਮਝੌਤਾ ਹੋ ਰਿਹਾ ਹੈ, ਕੋਈ ਹੈ ਉਮੀਦ? ਕੋਈ ਗੱਲ ਚੱਲ ਰਹੀ ਹੈ?
ਦੇਖੋ, ਸਮਝੌਤਾ ਤਾਂ ਦੋਨੇ ਪਾਰਟੀਆਂ ਨੇ ਕਰਨਾ। ਇਧਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਪਤਾ ਵੀ ਹੋਣਾ ਹੈ, ਨਹੀਂ ਹੋਣਾ, ਉਹਨਾਂ ਨੇ ਕਰਨਾ ਹੈ। ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ, ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ। ਸਾਡੇ ਚੋਂ ਕਿਸੇ ਨੂੰ ਨਹੀਂ ਪਤਾ ਹੋਣਾ।
ਤੁਸੀਂ ਪਾਰਟੀ 'ਚ ਚੰਗਾ ਚੰਗਾ ਸਥਾਨ ਰੱਖਦੇ ਹੋ, ਕਿ ਤੁਸੀਂ ਚਾਹੁੰਦੇ ਹੋ ਵੀ ਸਮਝੌਤਾ ਹੋਵੇ?
ਨਹੀਂ, ਸੁਣ ਲਓ ਨਾ ਗੱਲ ਮੇਰੀ। ਮੈਂ ਉਹੀ ਗੱਲ ਤੇ ਆਉਂਦਾ ਸੀ, ਤੁਸੀਂ ਕਾਹਲੀ ਕਿਉਂ ਕਰਦੇ ਹੋ? ਉਹ ਉਹਨਾਂ ਨੇ ਕਰ ਉਧਰ ਦੋ ਬੰਦੇ ਨੇ, ਮੋਦੀ ਸਾਹਿਬ ਤੇ ਸ਼ਾਹ ਜੀ, ਉਹ ਦੋ ਬੰਦਿਆਂ ਦੀ ਗੱਲ ਚੱਲਣੀ ਹੈ, ਉਹ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ। ਜੇ ਤਿੰਨ ਬੰਦਿਆਂ ਦੀ ਗੱਲ ਮਿਲ ਗਈ, ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਮਤਭੇਦ ਨੇ ਉਹ ਨਿਬੜ ਗਏ ਤੇ ਬੈਠ ਕੇ ਹੋਊਗੀ। ਕੋਈ ਵੀ ਚੀਜ਼ ਅਸੰਭਵ ਨਹੀਂ ਹੈਗੀ। ਅਸੀਂ ਪਹਿਲਾਂ ਵੀ ਬਹੁਤ ਇਕੱਠਿਆਂ ਨੇ ਰਾਜ ਕੀਤਾ। 67 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ, 77 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ, 97 'ਚ ਕੀਤਾ, 7 'ਚ ਕੀਤਾ, 12 'ਚ ਕੀਤਾ। ਵਧੀਆ ਰਾਜ ਚੱਲਿਆ। ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ, ਉਹ ਬੀਜੇਪੀ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਮਿਲੇ। ਫਿਰ ਮੇਰੀ ਇੱਕ ਆਪਣੀ ਸੋਚ ਹੈ, ਪਾਰਟੀ ਦਾ ਸਾਰੀਆਂ ਪਤਾ ਹੀ ਹੈ ਸਰ, ਸੈਂਟਰ ਬਿਨਾਂ ਹੁਣ ਜਿਹੜੀਆਂ ਸਥਿਤੀਆਂ ਪੈਦਾ ਹੋ ਗਈਆਂ, ਸੈਂਟਰ ਬਿਨਾਂ ਕੋਈ ਸੂਬੇ ਦੀ ਸਰਕਾਰਾਂ ਨੂੰ ਚੱਲਣਾ ਬਹੁਤ ਔਖਾ ਹੈ, ਕਿਉਂਕਿ ਸਾਰੀਆਂ ਪਾਵਰਾਂ ਸੈਂਟਰ ਹੌਲੀ ਹੌਲੀ ਆਪਣੇ ਕੋਲੇ ਲੈ ਗਏ। ਚਾਹੇ ਕਿਸੇ ਦਾ, ਚਾਹੇ ਪਹਿਲਾਂ ਕਾਂਗਰਸ ਵਾਲੇ ਲੈ ਗਏ ਬਹੁਤੀਆਂ ਪਾਵਰਾਂ ਕੱਢ ਕੇ, ਕੁਛ ਹੁਣ ਇਹ ਵੀ ਲੈ ਗਏ, ਹੁਣ ਵਾਲੇ ਵੀ ਲੈ ਗਏ ਸਾਰੀਆਂ। ਹੁਣ ਅੱਜ ਹੈਲਥ ਡਿਪਾਰਟਮੈਂਟ ਹੈ, ਐਜੂਕੇਸ਼ਨ ਹੈ, ਰੂਰਲ ਡਿਵੈਲਪਮੈਂਟ ਹੈ, ਸ਼ਹਿਰ ਵਾਲਾ ਅਰਬਨ ਡਿਵੈਲਪਮੈਂਟ ਹੈ, ਸਾਰੀਆਂ ਪਾਵਰਾਂ ਤੋਂ ਪੈਸੇ ਉੱਥੋਂ ਆਉਂਦੇ ਨੇ। ਵਿੱਚੇ ਸਿਰ ਰੱਖੀ ਬੈਠੇ ਨੇ, ਇੰਨੇ ਫੰਡ ਪਾਓ, ਇੰਨਾ ਤੁਹਾਨੂੰ ਮਿਲੂ, ਇੰਨੇ ਪਾਓ, ਇੰਨਾ ਤੁਹਾਨੂੰ ਮਿਲੂ। ਉਹ ਸਾਰੀਆਂ ਹੀ ਪਾਵਰਾਂ ਜ਼ਿਆਦਾ ਉਹਨਾਂ ਕੋਲੇ ਆ। ਉਹਨਾਂ ਸਟੇਟਾਂ ਨੂੰ ਕੱਲੀਆਂ ਨੂੰ ਚੱਲਣ ਜੋਗਾ ਸੈਂਟਰ ਦੀਆਂ ਪਾਰਟੀਆਂ ਨੇ ਛੱਡਿਆ ਹੀ ਨਹੀਂ ਹੈਗਾ। ਸੋ ਤਾਂ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਤਾਂ ਜੇ ਹੈਗਾ ਫਾਇਦਾ, ਸਾਡੇ ਕੋਲ ਉਹਨਾਂ ਦਾ ਜ਼ਿਆਦਾ ਮਤਭੇਦ ਵੀ ਹੈ ਨਹੀਂ, ਇਹੋ ਜਿਹੇ ਨਿੱਕੇ ਮੋਟੇ ਮਤਭੇਦ ਆ, ਉਹ ਠੀਕ ਹੋ ਜਾਣਗੇ। ਗੱਲ ਮੇਰੀ ਨਹੀਂ, ਗੱਲ ਤੁਸੀਂ ਬੀਜੇਪੀ ਉੱਤੋਂ ਸਾਰੇ ਬੋਲਦੇ ਆ ਨਾ ਵੀ ਨਹੀਂ ਕਰਨਾ ਅਸੀਂ ਕਹਿੰਦੇ, ਤੁਸੀਂ ਇਕੱਲੇ ਬੀਜੇਪੀ ਦੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਟੈਲੀਫੋਨ ਕਰ ਲਿਓ ਤੁਸੀਂ, ਜਿਹਨੂੰ ਮਰਜ਼ੀ, ਉਹ ਕਹਿਣਗੇ ਹੋਣਾ ਚਾਹੀਦਾ ਯਾਰ ਫਾਇਦਾ, ਫਿਰ ਅਸੀਂ ਜਿੱਤ ਜਾਂਗੇ ਜੋ ਇਕੱਲੇ ਨਹੀਂ ਸੀ ਜਿੱਤਦੇ, ਉਹ ਵੀ ਕਹਿਣ। ਇਵੇਂ ਸਾਡੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਕਰ ਲਓ, ਜਿੰਨੇ ਬੈਠੇ ਆ ਸਾਹਮਣੇ ਤਾਂ ਨਹੀਂ ਬੋਲਣਗੇ, ਇਕੱਲੇ ਇਕੱਲੇ ਨੂੰ ਕਰ ਲਿਓ ਜਿਹਨੂੰ ਮਰਜ਼ੀ, ਇਹ ਵੀ ਕਹਿਣਗੇ ਹੋ ਜੇ ਜਿੰਨੀ ਮਰਜ਼ੀ, ਹੋਣ 'ਚ ਫਾਇਦਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਚਾਹੁੰਦੇ, ਇਸ ਵੇਲੇ ਕਿਤੇ ਗੱਲ ਕਰ ਲਓ, ਕਿਸਾਨ ਸਭ ਤੋਂ ਵੱਧ ਉੱਠ ਸੀ ਬੀਜੇਪੀ ਦੇ, ਕਿਸਾਨ ਵੀ ਹੁਣ ਕਹਿੰਦੇ ਯਾਰ ਸਮਝੌਤਾ ਕਰ ਲਓ, ਆਪਾਂ ਜਿੱਤੇ ਹੀ ਪਏ ਆ। ਵਪਾਰੀ, ਮਜ਼ਦੂਰ, ਕਿਸਾਨ, ਦੁਕਾਨਦਾਰ, ਸਾਰੇ ਲੋਕ ਆਂਹਦੇ ਆ ਹੁਣ ਇਸ ਵੇਲੇ ਸਮਝੌਤਾ ਕਰੋ, ਇਹ ਫਾਇਦਾ ਹੈ, ਇਹਨਾਂ ਨੂੰ ਮਗਰੋਂ ਲਾਓ ਸਾਰਿਆਂ ਨੂੰ। ਕਾਂਗਰਸ ਨਹੀਂ ਹੋਣੀ ਚਾਹੀਦੀ ਦੁਬਾਰਾ, ਆਪ ਨਹੀਂ ਹੋਣੀ ਚਾਹੀਦੀ। ਅਸੀਂ ਵੇਖ ਲਿਆ ਜਿੰਨੇ ਕੰਮ ਹੋਏ ਅਕਾਲੀ ਦਲ ਦੇ ਰਾਜ 'ਚ ਹੋਇਆ, ਜਿੰਨੀ ਡਿਵੈਲਪਮੈਂਟ ਹੋਈ ਅਕਾਲੀ ਦਲ ਦੇ ਰਾਜ 'ਚ ਹੋਇਆ, ਜਿੰਨੀਆਂ ਸੁੱਖ ਸਹੂਲਤਾਂ ਮਿਲੀਆਂ ਅਕਾਲੀ ਦਲ ਦੇ ਰਾਜ 'ਚ ਮਿਲੀਆਂ ਨੇ। ਸੋ ਲੋਕੀ ਚਾਹੁੰਦੇ ਨੇ, ਹੁਣ ਅਸੀਂ ਲੋਕਾਂ ਦੀ ਗੱਲ ਹੈ ਤੇ ਲੋਕਾਂ ਦੀ ਗੱਲ ਤੋਂ ਕਿਸੇ ਤੋਂ ਪਿੱਛੇ ਨਹੀਂ ਹਟਿਆ ਜਾਣਾ। ਜਿਹੜੀ ਗੱਲ ਨੂੰ ਲੋਕ ਚਾਹੁੰਦੇ ਹੁੰਦੇ ਆ ਨਾ, ਉਹ ਗੱਲ ਅਖੀਰ ਕਰਨੀ ਪੈਂਦੀ।
ਇਹ ਪ੍ਰਧਾਨ ਜੀ ਨੂੰ ਦੱਸਿਆ ਤੁਸੀਂ ਵੀ ਜੀ ਲੋਕ ਵੀ ਚਾਹੁੰਦੇ ਆ ਤੇ ਆਪਣੀ ਪਾਰਟੀ ਵੀ ਚਾਹੁੰਦੀ ਹੈ?
ਪ੍ਰਧਾਨ ਜੀ, ਮੈਂ ਉਹਨਾਂ ਨਾਲੋਂ ਜ਼ਿਆਦਾ ਸਿਆਣਾ ਹੈ।
ਨਹੀਂ ਨਹੀਂ, ਐ ਨਹੀਂ ਕਰੇ। ਦੇਖੋ, ਪ੍ਰਧਾਨ ਜੀ ਥੱਲੋਂ ਗੱਲਾਂ ਤਾਂ ਦੱਸਦੀ ਤੁਸੀਂ
ਵਿਚਾਰ ਤਾਂ ਰੱਖੇ ਜਾਣ।
ਉਹਨਾਂ ਨੂੰ ਭੇਜ, ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਵਿਚਾਰ ਤੱਕ ਵਿਚਾਰ।
ਪ੍ਰਧਾਨ ਦੀ ਡਿਊਟੀ ਬੋਲਣਾ ਨਹੀਂ ਹੁੰਦਾ, ਜਿੰਨਾ ਚਿਰ ਕੋਈ ਗੱਲ ਸਿਰੇ ਨਾ ਚੜ੍ਹਦੀ ਓਨਾ ਚਿਰ ਬੋਲਣਾ ਨਹੀਂ ਹੁੰਦਾ, ਬੋਲਣ 'ਚ ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਮਾੜਾ ਮੋਟਾ ਬੋਲ ਸਕਦੇ ਹਾਂ ਜਿਹੜੀ ਲੋਕਾਂ ਦੀ ਗੱਲ ਅਸੀਂ ਉਹਨਾਂ ਨੂੰ ਵੀ ਦੱਸੀ ਹੈ ਕਿ ਪਬਲਿਕ ਚਾਹੁੰਦੀ ਹੈ ਸਾਰੀ, ਤੇ ਸਾਡੇ ਨਾਲ ਤਾਂ ਉਹਨਾਂ ਨੂੰ ਵੱਧ ਬੰਦੇ ਮਿਲਦੇ ਆ, ਸਾਡੇ ਨਾਲ ਤਾਂ ਉਹਨਾਂ ਨੂੰ ਕਿਤੇ ਜ਼ਿਆਦਾ ਮਿਲਦੇ ਨੇ, ਉਹਨਾਂ ਨੂੰ ਸਾਰੇ ਪੰਜਾਬ ਦੇ ਮਿਲਦੇ ਆ, ਸਾਨੂੰ ਚਲਾ ਪੰਜ ਚਾਰ ਜ਼ਿਲ੍ਹਿਆਂ ਦੇ ਲਾ ਲਓ, ਤੇ ਉਹ ਸਾਰੇ ਬੱਚਾ ਬੱਚੀ ਚਾਹੁੰਦਾ ਇਸ ਵੇਲੇ ਪੰਜਾਬ ਦਾ ਇਹ ਸਮਝੌਤਾ ਹੋਣਾ ਚਾਹੀਦਾ। ਮੈਂ ਕੋਈ ਨਹੀਂ, ਹੋਰ ਕਰ ਲਓ ਥੋੜਾ ਥੋੜਾ ਹੋ ਜੇ।